Sunil Jakhar ਦਾ ਇਹ ਕਹਿਣਾ ਕਿ 1996 ਦੇ ਜਿਹੜੇ ਹਾਲਾਤ ਹੋਏ ਸੀ, ਉਸ ਦੇ ਬਾਅਦ ਜਿਹੜਾ ਗਠਬੰਧਨ ਹੋਇਆ ਤੇ ਹੁਣ ਵੀ ਉਹੀ ਜਿਹੜੇ ਹਾਲਾਤ ਜਿਹੜੇ ਨੇ ਹੋ ਚੁੱਕੇ ਨੇ, ਤੇ ਗਠਬੰਧਨ ਕਹਿਣ ਦੀ ਅਗਰ ਉਹਨਾਂ ਵੱਲੋਂ ਗੱਲ ਕੀਤੀ ਜਾਂਦੀ ਹੈ ਕਿ ਬੀਜੇਪੀ akali dal ਦਾ ਗਠਬੰਧਨ ਹੋਵੇ, ਹਾਲਾਂਕਿ akali dal ਕਿਹੜਾ ਹੈਗਾ, ਕਿਉਂਕਿ akali dal ਵੀ ਦੋ ਤਿੰਨ ਬਣ ਚੁੱਕੇ ਨੇ, ਕਿਹੜੇ akali dal ਨਾਲ ਦੇਖਦੇ ਆ ਕਿ ਭਾਜਪਾ ਦਾ ਗਠਬੰਧਨ ਹੋਵੇ?
ਜੇ ਅਲਾਇੰਸ ਕਰਨਾ ਹੋਊਗਾ ਤਾਂ ਫਿਰ ਦੇਖਾਂਗੇ ਕਿਹੜਾ ਹੈਗਾ। ਲੇਕਿਨ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਹੁਣ ਦਾ ਨਿਰਣੇ ਹੈ, ਉਹ ਨਿਰਣੇ ਹੈ ਕਿ ਉਸੀ ਭਾਰਤੀ ਜਨਤਾ ਪਾਰਟੀ ਨੇ ਦਰਵਾਜ਼ੇ ਖੋਲ੍ਹੇ, ਲੋਕਾਂ ਨੂੰ ਆਮੰਤਰਣ ਕੀਤਾ।
ਦੋਨੋਂ, ਚਾਹੇ ashwani sharma ਦੀ ਗੱਲ ਕਰੀਏ, sunil jakhar, ਦੋਵਾਂ ਦੇ ਅਲੱਗ-ਅਲੱਗ ਬਿਆਨ ਹੈਗੇ। ਇੱਕ ਪਾਸੇ ਗਠਬੰਧਨ ਦੀ ਗੱਲ ਕਰ ਰਹੇ, ਇੱਕ ਪਾਸੇ 117 ਸੀਟਾਂ ਦੀ ਗੱਲ ਕਰ ਰਹੇ ਆ ਕਿ ਜਿਹੜਾ ਚੋਣਾਂ ਲੜੀਆਂ ਜਾਣਗੀਆਂ। ਲੱਗ ਰਿਹਾ ਕਿ ਅਜੇ ਵੀ ਭਾਜਪਾ ਵੀ ਕਿਤੇ ਨਾ ਕਿਤੇ, ਜਿਸ ਤਰ੍ਹਾਂ ਕਾਂਗਰਸ 'ਚ ਫੁੱਟ ਨਜ਼ਰ ਆਉਂਦੀ ਹੈ, ਉੱਦਾਂ ਭਾਜਪਾ ਦੇ ਵਿੱਚ ਵੀ ਹੈ, ਕਿਉਂਕਿ ਦੇਖੋ sunil jakhar ਤਾਂ ਕਾਂਗਰਸ ਤੋਂ ਹੀ ਆਏ ਆ ਭਾਜਪਾ ਦੇ ਵਿੱਚ, ਉਹ ਗਠਬੰਧਨ ਕਰਨ ਦੀ ਕਹਿ ਰਹੇ, ashwani sharma ਨਾ ਕਰ ਰਹੇ।
ਉਹਦਾ ਮੰਚ ਹੁੰਦਾ ਹੈ ਕਿ ਪਾਰਟੀ ਦੇ ਮੰਚ ਤੇ ਕਿਹਾ ਜਾਵੇ, ਨਾ ਕਿ ਆਪਾਂ ਅਖਬਾਰਾਂ ਰਾਹੀਂ ਜਿਹੜਾ ਹੈਗਾ ਮਾਧਿਅਮ ਦੇ ਨਾਲ ਜਿਹੜਾ ਹੈਗਾ ਅਸੀਂ ਕਨਵੇ ਕਰਨਾ ਚਾਹੀਦਾ। ਅਸੂਲਨ ਤਾਂ ਇਹ ਹੈਗਾ, ਜੇ ਤੁਹਾਨੂੰ ਕੋਈ ਗੱਲ ਡਿਫਰੈਂਟ ਲੱਗਦੀ ਹੈ।
ਤੁਸੀਂ ਦੇਖ ਰਹੇ ਹੋ Punjab Tak. Punjab ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ ਵੱਲੋਂ ਅੱਜ ਪ੍ਰੈਸ ਕਾਨਫਰੰਸ ਕਰ ਭਾਜਪਾ ਅਤੇ ਕਾਂਗਰਸ ਤੇ ਨਿਸ਼ਾਨੇ ਸਾਧੇ ਗਏ ਨੇ ਤੇ ਦੂਸਰੇ ਪਾਸੇ ਉਹਨਾਂ ਨੇ ਕਿਹਾ ਹੈ ਕਿ ਭਾਜਪਾ ਅਗਰ akali dal ਨਾਲ ਗਠਬੰਧਨ ਕਰਦੀ ਵੀ ਹੈ, ਅਗਰ ਗਠਬੰਧਨ ਹੁੰਦਾ ਵੀ ਹੈ, ਤਾਂ ਵੀ ਉਸ ਨਾਲ ਉਹਨਾਂ ਨੂੰ ਕੋਈ ਫਰਕ ਨਹੀਂ ਪਵੇਗਾ। ਫਿਲਹਾਲ ਇਸ ਸਮੇਂ ਸਾਡੇ ਨਾਲ ਮੌਜੂਦ ਨੇ manoranjan kalia, Punjab ਦੇ ਕੈਬਨਿਟ ਮੰਤਰੀ ਰਹੇ ਨੇ ਤੇ ਇਸ ਸਮੇਂ ਸੀਨੀਅਰ ਭਾਜਪਾ ਨੇਤਾ ਵੀ ਨੇ ਭਾਜਪਾ ਦੇ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕਿਵੇਂ ਦੇਖਦੇ ਹੋ ਕਿ ਅੱਜ ਅਮਨ ਅਰੋੜਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਔਰ ਭਾਜਪਾ ਨੂੰ ਲੈ ਕੇ ਖਾਸ ਕਰ ਉਹਨਾਂ ਵੱਲੋਂ ਤੰਜ ਕੱਸਿਆ ਗਿਆ ਹੈ, ਕਹਿ ਰਹੇ ਕਿ ਅਗਰ akali dal ਨਾਲ ਗਠਬੰਧਨ ਵੀ ਹੁੰਦਾ ਤਾਂ ਕੋਈ ਫਰਕ ਨਹੀਂ ਪਏਗਾ। ਤੁਹਾਨੂੰ ਕੀ ਲੱਗਦਾ ਕਿ ਗਠਬੰਧਨ ਹੋ ਪਾਏਗਾ?
ਦੇਖੋ, ਗੱਲ ਇਹ ਹੈ ਕਿ ਇਹ ਤਾਂ ਨੀਤੀਗਤ ਫੈਸਲਾ ਹੈਗਾ ਔਰ ਭਾਰਤੀ ਜਨਤਾ ਪਾਰਟੀ ਦੇ ਜਿਹੜਾ ਸ਼ੀਰਸ਼ ਨੇਤਰਤਵ ਹੈ ਉਹ ਫੈਸਲਾ ਕਰਦਾ ਹੈ। ਲੇਕਿਨ ਸਵਾਲ ਇਹ ਹੈ ਕਿ ਆਮ ਆਦਮੀ ਪਾਰਟੀ ਜੇ ਨਿਸ਼ਾਨੇ ਸਾਧ ਰਹੀ ਹੈ, ਉਹਦੇ ਤੇ ਸਾਧੇ ਜਾਂਦੇ ਹੈ ਜਿਹਨੂੰ ਉਹ ਮਜ਼ਬੂਤ ਸਮਝਦੀ ਹੈ। ਸੋ ਉਸ ਨਾਤੇ ਜਿਹੜੇ ਅਮਨ ਅਰੋੜਾ ਹੋਣੀ ਹੈ, ਆਮ ਆਦਮੀ ਪਾਰਟੀ ਦੇ ਅਧਿਅਕਸ਼ ਹੈਗੇ ਆ, ਸਵਾਲ ਇਹ ਹੈ ਕਿ ਵੀ ਉਹ ਪਹਿਲਾਂ ਤਾਂ ਆਪਣੀ ਕਾਰਗੁਜ਼ਾਰੀ ਤਾਂ ਦੱਸਣ ਕਿ ਵੀ ਉਹਨਾਂ ਨੇ ਕੀ ਕਾਰਗੁਜ਼ਾਰੀ ਰਹੀ ਹੈ 3.5 ਸਾਲ 'ਚ ਆਮ ਆਦਮੀ ਪਾਰਟੀ ਦੀ। ਜਿਹੜੇ ਵਾਅਦੇ ਉਹਨਾਂ ਨੇ ਜਦੋਂ 2022 ਦਾ ਚੁਣਾਵ ਸੀਗਾ ਉਦੋਂ ਜਿਹੜੇ ਕੀਤੇ ਸੀ, ਕਿਆ ਉਹ ਪੂਰੇ ਹੋਏ ਆ? ਤੁਸੀਂ ਇਹ ਦੇਖੋ ਕਿ ਕੋਈ ਵੀ ਵਾਅਦਾ ਉਹਨਾਂ ਦਾ ਪੂਰੀ ਤਰ੍ਹਾਂ ਪੂਰਾ ਨਹੀਂ ਹੋਇਆ, ਅੱਧੇ ਅਧੂਰੇ ਪਏ ਆ। ਤੇ ਹੁਣ ਜਦੋਂ ਦਿੱਲੀਓਂ ਨਕਾਰੇ ਗਏ ਸਾਰੇ, ਉਹ ਸਾਰਿਆਂ ਨੇ ਇੱਥੇ ਪੰਜਾਬ 'ਚ ਡੇਰਾ ਲਾ ਰਿਹਾ ਔਰ ਉਹਦਾ ਇੱਕ ਕਾਊਂਟਰ ਪ੍ਰੋਡਕਟਿਵ ਇਫੈਕਟ ਹੈ। ਲੋਕਾਂ ਨੇ 27 ਦੇ ਵਿੱਚ ਇਹਨਾਂ ਨੂੰ ਜਿਹੜਾ ਨਾ ਜਿੱਦਾਂ ਛੱਪੜ ਫਾੜ ਕੇ ਇਹਨਾਂ ਨੇ ਸੀਟਾਂ ਦਿੱਤੀ ਸੀ, ਹੂੰ ਹੂੰਝਾ ਮਾਰ ਕੇ ਇਹਨਾਂ ਦੀ ਸਫਾਈ ਕਰਨੀ ਉਹਨਾਂ ਨੇ ਝਾੜੂ ਵਾਲਿਆਂ ਦੀ।
ਪਰ ਕਿਵੇਂ ਦੇਖਦੇ ਹੋ ਕਿ sunil jakhar ਦਾ ਕਹਿਣਾ ਹੈਗਾ ਹੈ ਕਿ ਬੀਜੇਪੀ ਦਾ akali dal ਦੇ ਨਾਲ ਗਠਬੰਧਨ ਹੋ ਜਾਣਾ ਚਾਹੀਦਾ ਹੈ, ਲੇਕਿਨ ਜਿਹੜੇ ਹੁਣ ਨਵੇਂ ਕਾਰਜਕਾਰਨੀ ਪ੍ਰਧਾਨ ਬਣੇ ਨੇ ashwani sharma, ਉਹ ਕਹਿ ਰਹੇ ਹੈ ਕਿ 117 ਸੀਟਾਂ ਤੇ ਹੀ ਜਿਹੜੀ ਪਾਰਟੀ ਚੁਣਾਵ ਲੜੇਗੀ। ਦੋਨੋਂ ਨੇਤਾਵਾਂ ਦੇ ਅਲੱਗ-ਅਲੱਗ ਬਿਆਨ।
ਦੇਖੋ, ਗੱਲ ਇਹ ਹੈ ਕਿ ਜਿੱਥੇ ਤੱਕ ਅਲਾਇੰਸ ਦਾ ਤਾਲੁਕ ਹੈਗਾ ਔਰ ਭਾਰਤੀ ਜਨਤਾ ਪਾਰਟੀ ਦਾ ਤਾਲੁਕ ਹੈ, ਇਤਿਹਾਸ ਸਾਖੀ ਹੈ ਕਿ ਬਈ ਜਦੋਂ ਪਾਰਟੀ ਅਖਿਲ ਭਾਰਤੀ ਜਨਸੰਘ ਦੇ ਰੂਪ ਸੀਗੀ, ਉਦੋਂ ਸ਼ਹਿਰਾਂ ਤੱਕ ਸੀਮਿਤ ਸੀਗੀ। ਅਸੀਂ ਤਾਂ ਉਦੋਂ ਵੀ ਅਲਾਇੰਸ ਕੀਤਾ, 67 ਦੇ ਵਿੱਚ ਹੋਇਆ, 69 ਚ ਹੋਇਆ। ਫਿਰ ਅਖਿਲ ਭਾਰਤੀ ਜਨਸੰਘ ਜਿਹੜੀ ਹੈਗੀ ਆ, ਉਸਨੇ ਜਨਤਾ ਪਾਰਟੀ ਦੇ ਵਿੱਚ ਆਪਣੇ ਆਪ ਨੂੰ ਮਰਜ ਕਰਤਾ ਔਰ 1977 ਦੇ ਵਿੱਚ ਅਕਾਲੀ ਜਨਤਾ ਦੇ ਅਲਾਇੰਸ ਹੋਇਆ ਹੈ, ਠੀਕ ਹੈ। ਔਰ ਇਸੇ ਤਰ੍ਹਾਂ 1997 ਚ ਹੋਇਆ, 2007 ਚ ਹੋਇਆ, 2012 ਚ ਹੋਇਆ। ਲੇਕਿਨ ਭਾਰਤੀ ਜਨਤਾ ਪਾਰਟੀ ਨੇ 2022 ਦੇ ਵਿੱਚ ਇੱਕ ਫੈਸਲਾ ਕੀਤਾ ਕਿ ਅਸੀਂ ਏਕਲਾ ਚਲੋ, ਕਿ ਅਸੀਂ ਇਕੱਲੇ ਚੱਲਾਂਗੇ ਔਰ ਭਾਰਤੀ ਜਨਤਾ ਪਾਰਟੀ ਦਾ ਕਿ ਅਸੀਂ ਆਪਣੀ ਸਰਕਾਰ ਬਣਾਉਣੀ ਹੈ। ਇਸ ਲਈ ਅਸੀਂ 74 ਸੀਟਾਂ ਦੇ ਉੱਤੇ ਜਿਹੜਾ ਹੈਗਾ ਚੁਣਾਵ ਲੜਿਆ ਔਰ ਉਹਦੇ ਵਿੱਚ ਅਸੀਂ ਜਿਹੜੇ ਦੂਸਰੀਆਂ ਪਾਰਟੀ ਚੋਂ ਵੀ ਲੋਕ ਸੀਗੇ, ਉਹਨਾਂ ਨੂੰ ਵੀ ਅਸੀਂ ਭਾਰਤੀ ਜਨਤਾ ਪਾਰਟੀ 'ਚ ਇੱਕ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਵੱਡਾ ਦਿਲ ਕਰਕੇ ਸਾਰਿਆਂ ਨੂੰ ਸੰਮਿਲਿਤ ਕੀਤਾ ਹੈ। ਹੁਣ ਇੱਕ ਰਾਹ ਪੜੀ ਹੈ ਔਰ 2025 ਦੇ ਵਿੱਚ ਵੀ ਜਿਹੜਾ ਹੈ, ਅਸੀਂ ਜਦੋਂ ਲੋਕ ਸਭਾ ਦਾ ਚੁਣਾਵ ਸੀਗਾ ਪਾਰਲੀਮੈਂਟ ਦਾ, ਉਹਦੇ 'ਚ ਵੀ ਅਸੀਂ 13 13 ਸੀਟਾਂ ਤੇ ਚੁਣਾਵ ਲੜਿਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਿ ਵੀ ਜਿਸ ਤਰ੍ਹਾਂ ਹਰਿਆਣਾ ਦੇ ਵਿੱਚ ਤੁਸੀਂ ਇਹ ਦੇਖੋ ਕਿ ਪਹਿਲਾਂ ਉੱਥੇ ਹਰਿਆਣਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਯੂਨਿਟ ਸੀਗਾ, ਉਹ ਪੰਜਾਬ ਨਾਲੋਂ ਪਿੱਛੇ ਸੀਗਾ ਔਰ ਉੱਥੇ ਜਿਹੜਾ ਹੈਗਾ ਕਿ ਵੀ ਅਲਾਇੰਸ ਦੇ ਵਿੱਚ ਸਰਕਾਰਾਂ ਬਣੀਆਂ। ਲੇਕਿਨ ਫਿਰ ਉਹਨਾਂ ਨੇ ਫੈਸਲਾ ਕੀਤਾ ਔਰ ਜਦੋਂ ਫੈਸਲਾ ਕੀਤਾ ਔਰ ਫਿਰ ਤੁਸੀਂ ਇਹ ਦੇਖੋ ਕਿ ਵੀ ਭਾਰਤੀ ਜਨਤਾ ਪਾਰਟੀ ਦੀ 2014 ਦੇ ਵਿੱਚ ਵਿਸ਼ੁੱਧ ਸਰਕਾਰ ਬਣੀ ਔਰ ਤਿੰਨ ਵਾਰੀ ਹੁਣ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਦਾ ਮੁੱਖ ਮੰਤਰੀ ਬਣ ਗਿਆ। ਸੋ ਇਹ ਸੁਪਨਾ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਕਾਰਜਕਰਤਾ ਨੇ ਵੀ ਲਿੱਤਾ ਹੈ। ਸੋ ਉਸ ਨਾਤੇ ਜਿਹੜਾ ਹੈਗਾ ਇਸ ਗੱਲ ਨੂੰ ਕਦਰ ਕਰਦਿਆਂ ਹੋਇਆਂ ਸ਼ੀਰਸ਼ ਨੇਤਰਤਵ ਨੇ 2022 ਦੇ ਵਿੱਚ ਇੱਕ ਫੈਸਲਾ ਕੀਤਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਹੈ, ਜੋ ਨਜ਼ਰ ਆ ਰਿਹਾ ਕਿ ਵੀ ਭਾਰਤੀ ਜਨਤਾ ਪਾਰਟੀ ਜਿਹੜੀ 117 ਸੀਟਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਅਕੇਲੇ ਚੁਣਾਵ ਲੜੇਗੀ।
ਲੇਕਿਨ ਜੇ ਗੱਲਬਾਤ ਕੀਤੀ ਜਾਵੇ ਤੇ sunil jakhar ਦਾ ਇਹ ਕਹਿਣਾ ਕਿ 1996 ਦੇ ਜਿਹੜੇ ਹਾਲਾਤ ਹੋਏ ਸੀ, ਉਸ ਦੇ ਬਾਅਦ ਜਿਹੜਾ ਗਠਬੰਧਨ ਹੋਇਆ ਤੇ ਹੁਣ ਵੀ ਉਹੀ ਜਿਹੜੇ ਹਾਲਾਤ ਜਿਹੜੇ ਨੇ ਹੋ ਚੁੱਕੇ ਨੇ, ਤੇ ਗਠਬੰਧਨ ਕਹਿਣ ਦੀ ਅਗਰ ਉਹਨਾਂ ਵੱਲੋਂ ਗੱਲ ਕੀਤੀ ਜਾਂਦੀ ਹੈ ਕਿ ਬੀਜੇਪੀ akali dal ਦਾ ਗਠਬੰਧਨ ਹੋਵੇ, ਹਾਲਾਂਕਿ akali dal ਕਿਹੜਾ ਹੈਗਾ, ਕਿਉਂਕਿ akali dal ਵੀ ਦੋ ਤਿੰਨ ਬਣ ਚੁੱਕੇ ਨੇ, ਕਿਹੜੇ akali dal ਨਾਲ ਦੇਖਦੇ ਆ ਕਿ ਭਾਜਪਾ ਦਾ ਗਠਬੰਧਨ ਹੋਏਗਾ ਜੇ ਹੋਣਾ ਹੋਇਆ ਤਾਂ?
ਦੇਖੋ ਗੱਲ ਇਹ ਹੈ, ਮੈਂ ਤਾਂ ਤੁਹਾਨੂੰ ਦੱਸਿਆ ਕਿ ਇਤਿਹਾਸ ਸਾਖੀ ਹੈ ਕਿ ਬਈ ਭਾਰਤੀ ਜਨਤਾ ਪਾਰਟੀ ਨੇ ਜਦੋਂ ਅਖਿਲ ਭਾਰਤੀ ਜਨਸੰਘ ਸਿਰਫ ਸ਼ਹਿਰਾਂ 'ਚ ਮੌਜੂਦ ਸੀਗਾ, ਉਦੋਂ ਵੀ ਅਸੀਂ ਗਠਬੰਧਨ ਦੀ ਰਾਜਨੀਤੀ ਕੀਤੀ ਹੈ। ਔਰ ਜਿਹੜਾ ਹੈਗਾ 2012 ਤੱਕ ਜਿਹੜਾ ਹੈਗਾ, ਠੀਕ ਹੈ, ਉਹ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਹੈ ਕਿ ਗਠਬੰਧਨ ਦੇ ਵਿੱਚ ਜਿਹੜਾ ਹੈਗਾ ਗਠਬੰਧਨ ਦੀ ਰਾਜਨੀਤੀ ਕਰਦੇ ਹੋਏ ਇਕੱਠੇ ਚੁਣਾਵ ਲੜਿਆ ਹੈ।
ਨਹੀਂ, akali dal ਕਿਹੜਾ ਦੇਖਦੇ ਹੈਗੇ ਹੋ? ਕਿਉਂਕਿ ਇੱਕ ਵਾਰਿਸ ਪੰਜਾਬ ਦੇ akali dal ਬਣ ਚੁੱਕਾ ਹੈ, ਇੱਕ ਜਿਹੜਾ ਪੰਜ ਮੈਂਬਰੀ ਉਹ akali dal ਬਣ ਗਿਆ, ਇੱਕ akali dal ਪੁਰਾਣਾ ਸੀ ਜਿੰਨਾ ਗਠਬੰਧਨ ਰਿਹਾ।
ਮੈਂ ਉਸ ਗੱਲ ਦਾ ਉਹ ਤਾਂ ਗੱਲ ਪਹਿਲਾਂ ਤਾਂ ਉਹ ਤਾਂ ਗੱਲ ਇਹ ਹੈ ਕਿ ਜੇ ਅਲਾਇੰਸ ਕਰਨਾ ਹੋਊਗਾ ਤਾਂ ਫਿਰ ਦੇਖਾਂਗੇ ਕਿਹੜਾ ਹੈਗਾ। ਲੇਕਿਨ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਹੁਣ ਦਾ ਨਿਰਣੇ ਹੈ, ਉਹ ਨਿਰਣੇ ਹੈ ਕਿ ਉਸੀ ਭਾਰਤੀ ਜਨਤਾ ਪਾਰਟੀ ਨੇ ਦਰਵਾਜ਼ੇ ਖੋਲ੍ਹੇ, ਲੋਕਾਂ ਨੂੰ ਆਮੰਤਰਣ ਕੀਤਾ। ਉਸ ਤੋਂ ਪਹਿਲਾਂ ਤਾਂ ਭਾਰਤੀ ਜਨਤਾ ਪਾਰਟੀ ਜਦੋਂ ਗਠਬੰਧਨ ਸੀਗੀ, ਉਹ ਤਾਂ ਅਸੀਂ ਜਦੋਂ ਸ਼ਹਿਰਾਂ 'ਚ ਮੌਜੂਦ ਹੁੰਦੀ ਸੀਗੀ ਉਦੋਂ ਤੋਂ ਜਿਹੜਾ ਹੈਗਾ ਅਲਾਇੰਸ ਕਰਦੇ ਰਹੇ ਅਸੀਂ ਜਿਹੜਾ ਹੈਗਾ। ਤੇ ਹੁਣ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਦਾ ਫੈਲਾਅ ਹੋਇਆ, ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਹੈ ਉਹ ਪਿੰਡਾਂ ਦੇ ਵਿੱਚ ਵੀ ਜਿਹੜੀ ਹੈਗੀ ਹੈ ਉਸਨੇ ਆਪਣੇ ਪੈਰ ਜਮਾਨੇ ਸ਼ੁਰੂ ਕੀਤੇ ਹੈਗੇ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇੱਕ ਨਿਰਣੇ ਲਿਆ ਹੈਗਾ, ਮੈਨੂੰ ਲੱਗਦਾ ਕਿ ਵੀ ਅਸੀਂ ਉਸੇ ਨਿਰਣੇ ਤੇ ਕਾਇਮ ਰਵਾਂਗੇ ਔਰ 117 ਸੀਟਾਂ ਤੇ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਹੈ ਉਹ ਚੁਣਾਵ ਲੜੇਗੀ।
ਲੇਕਿਨ ਪਰ ਦੋਨੋਂ, ਚਾਹੇ ashwani sharma ਦੀ ਗੱਲ ਕਰੀਏ, sunil jakhar, ਦੋਵਾਂ ਦੇ ਅਲੱਗ-ਅਲੱਗ ਬਿਆਨ ਹੈਗੇ। ਇੱਕ ਪਾਸੇ ਗਠਬੰਧਨ ਦੀ ਗੱਲ ਕਰ ਰਹੇ, ਇੱਕ ਪਾਸੇ 117 ਸੀਟਾਂ ਦੀ ਗੱਲ ਕਰ ਰਹੇ ਆ ਕਿ ਜਿਹੜਾ ਚੋਣਾਂ ਲੜੀਆਂ ਜਾਣਗੀਆਂ। ਲੱਗ ਰਿਹਾ ਕਿ ਅਜੇ ਵੀ ਭਾਜਪਾ ਵੀ ਕਿਤੇ ਨਾ ਕਿਤੇ ਜਿਸ ਤਰ੍ਹਾਂ ਕਾਂਗਰਸ 'ਚ ਫੁੱਟ ਨਜ਼ਰ ਆਉਂਦੀ, ਉੱਦਾਂ ਭਾਜਪਾ ਦੇ ਵਿੱਚ ਵੀ ਹੈ, ਕਿਉਂਕਿ ਦੇਖੋ sunil jakhar ਤਾਂ ਕਾਂਗਰਸ ਤੋਂ ਹੀ ਆਏ ਆ ਭਾਜਪਾ ਦੇ ਵਿੱਚ, ਉਹ ਗਠਬੰਧਨ ਕਰਨ ਦੀ ਕਹਿ ਰਹੇ, ashwani sharma ਨਾ ਕਰ ਰਹੇ।
ਦੇਖੋ ਗੱਲ ਇਹ ਹੈਗਾ ਕਿ ਅਸੀਂ ਤਾਂ ਤੁਹਾਨੂੰ ਦੱਸਿਆ ਤਾਂ ਹੈ, ਮੈਂ ਜਦੋਂ ਅਕਾਲੀ ਜਨਤਾ ਸੀਗੀ ਸਰਕਾਰ ਉਦੋਂ ਵੀ ਗਠਬੰਧਨ ਕੀਤਾ।
akali dal
ਗਠਬੰਧਨ ਤਾਂ ਅਸੀਂ ਕਾਫੀ ਪੁਰਾਣਾ ਕਰਦੇ ਰਹੇ ਹਾਂ, ਹੁਣ ਅਸੀਂ ਇੱਕ ਨਵੀਂ ਰਾਹ ਫੜੀ ਹੈ।
ਨਹੀਂ, ਪਰ ਬਿਆਨ ਬਿਆਨ ਸਰ ਦੋਵਾਂ ਦੇ ਅਲੱਗ-ਅਲੱਗ ਨੇ।
ਮੈਂ ਕਿਹਾ ਗੱਲ ਇਹ ਹੈਗਾ, ਜੇ ਕਿਸੇ ਬੰਦੇ ਨੂੰ ਕੋਈ ਗੱਲ ਕਹਿਣਾ ਚਾਹੁੰਦੇ ਆ, ਉਹਦਾ ਮੰਚ ਹੁੰਦਾ ਕਿ ਪਾਰਟੀ ਦੇ ਮੰਚ ਤੇ ਕਿਹਾ ਜਾਵੇ, ਨਾ ਕਿ ਆਪਾਂ ਅਖਬਾਰਾਂ ਰਾਹੀਂ ਜਿਹੜਾ ਹੈਗਾ ਮਾਧਿਅਮ ਦੇ ਨਾਲ ਜਿਹੜਾ ਹੈਗਾ ਅਸੀਂ ਕਨਵੇ ਕਰਨਾ ਚਾਹੀਦਾ। ਅਸੂਲਨ ਤਾਂ ਇਹ ਹੈਗਾ ਜੇ ਤੁਹਾਨੂੰ ਕੋਈ ਗੱਲ ਡਿਫਰੈਂਟ ਲੱਗਦੀ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਇੱਕ ਫੈਸਲਾ 2022 ਚ ਲਿੱਤਾ ਹੋਇਆ ਔਰ ਉਹੀ ਕੰਟੀਨਿਊ ਕਰ ਰਹੇ। ਜਿਹੜਾ ashwani sharma ਉਹਨਾਂ ਨੇ ਗੱਲ ਕੀਤੀ ਹੈ, ਉਹ ਉਹਨਾਂ ਨੇ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਇੱਕ ਜੱਗ ਜ਼ਾਹਰ ਸਟੈਂਡ ਹੈਗਾ ਉਹ ਕੀਤਾ ਹੈਗਾ। ਤੇ ਜੇ ਕਿਸੇ ਨੂੰ ਕੋਈ ਗੱਲ ਵੱਖਰੀ ਲੱਗਦੀ ਹੈ ਕਿ ਬਈ ਸਾਨੂੰ ਇਹਨਾਂ ਹਾਲਾਤਾਂ ਦੇ ਵਿੱਚ ਕੋਈ ਗੱਲ ਹੋਰ ਕਰਨੀ ਚਾਹੀਦੀ ਹੈ, ਉਹ ਇੱਕ ਪਾਰਟੀ ਦਾ ਫੋਰਮ ਹੁੰਦਾ ਜਿਹਦੇ ਵਿੱਚ ਤੁਸੀਂ ਆਪਣੀ ਰਾਏ ਰੱਖ ਸਕਦੇ ਹੋ, ਠੀਕ ਹੈ ਨਾ। ਤੋਂ ਬਜਾਏ ਇਹ ਕਿ ਵੀ ਆਪਾਂ ਮੀਡੀਆ ਦੁਆਰਾ ਗੱਲ ਕਰੀਏ, ਉਹ ਉਚਿਤ ਨਹੀਂ ਲੱਗਦਾ।
ਨਹੀਂ, ਲੇਕਿਨ ਮੀਡੀਆ 'ਚ ਸਟੇਟਮੈਂਟ ਤਾਂ ਤੁਹਾਡੇ ਨੇਤਾਵਾਂ ਵੱਲੋਂ ਦਿੱਤੀ ਜਾਂਦੀ ਹੈ, ਤੇ ਹੁਣ ਜੇ ਅਗਰ ਸਵਾਲ ਕਰਦੇ ਆ ਤੇ ਉਹਦੇ ਵਿੱਚ ਇਹ ਨਾ ਕਹੋ ਨਾ ਕਿ ਮੀਡੀਆ ਦੇ ਹੀ ਪਲੇਟਫਾਰਮ ਤੇ ਗੱਲ ਕੀਤੀ ਜਾਵੇ, ਲੇਕਿਨ ਗੱਲ ਇਹ ਹੈ ਕਿ ਅੱਜ ਅਮਨ ਅਰੋੜਾ ਵੱਲੋਂ ਇਹ ਕਹਿਣਾ ਹੈ ਕਿ ਚਾਹੇ ਬੀਜੇਪੀ ਗਠਬੰਧਨ ਕਰੇ ਨਾ ਕਰੇ, ਕਹਿੰਦੇ ਫਰਕ ਹੀ ਨਹੀਂ ਪੈਂਦਾ ਹੈਗਾ, ਕਿਉਂਕਿ ਜੋ ਉਹਨਾਂ ਦੀ ਸੋਚ ਸੀ ਪਾਰਟੀ ਦੀ, ਉਹ ਸੋਚ ਤੇ ਉਹਨਾਂ ਦੀ ਪਾਰਟੀ ਚੱਲਦੀ ਪਈ ਹੈ। ਔਰ ਉਹ ਕਹਿੰਦੇ ਕਿ ਜਿਹੜੀਆਂ ਇਹ ਚੀਜ਼ਾਂ ਹੈਗੀਆਂ ਲੋਕਾਂ ਨੂੰ ਵੀ ਪਤਾ ਲੱਗ ਗਈਆਂ, ਔਰ ਪੰਜਾਬ ਦੇ ਲਈ ਉਹ ਜਿਹੜੀ ਲੜਾਈ ਹੈਗੀ ਆ ਕੇਂਦਰ ਨਾਲ ਵੀ ਲੜੀ ਜਾ ਰਹੀ ਹੈ ਤੇ ਬਾਕੀ ਹੋਰ ਜਿਹੜੇ ਰਾਜਨੀਤਿਕ।
ਗੱਲ ਇਹ ਹੈ ਕਿ ਦਿੱਲੀ ਵਾਲਿਆਂ ਨੇ ਨਕਾਰਤਾ ਇਹਨਾਂ ਨੂੰ, ਆਮ ਆਦਮੀ ਪਾਰਟੀ ਨੂੰ, ਝਾੜੂ ਨੂੰ, ਠੀਕ ਹੈ ਨਾ? ਤੇ ਇਹਦਾ ਝਾੜੂ ਦਾ ਹੁੰਜਾ ਵੱਜ ਜਾਣਾ 27 ਦੇ ਵਿੱਚ। ਤੁਸੀਂ ਇਹ ਦੇਖ ਲੈਣਾ, 27 ਤੁਸੀਂ ਮੇਰੇ ਕੋਲ ਦੁਬਾਰਾ ਆਣਾ ਤਾਂ ਤੁਸੀਂ ਦੇਖਣਾ ਕਿ ਵੀ ਇਹ ਜਿਹੜੇ ਹੈਗੇ ਨਾ ਰਾਜਨੀਤੀ ਦੇ ਪਟਲ ਤੋਂ ਆਮ ਆਦਮੀ ਪਾਰਟੀ ਪੰਜਾਬ ਚੋਂ ਸਾਫ਼ ਹੋ ਜਾਏਗੀ।
ਲੇਕਿਨ ਕਿਵੇਂ ਦੇਖਦੇ ਹੋ ਜਿਹੜਾ ਹੁਣ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਹੋਈ ਹੈ ਜਾਂ ਚਾਹੇ ਜਿਹੜੀ ਐਕਟੀਵਿਟੀਜ਼ ਕਰ ਰਹੀ ਹੈ ਹੁਣ ਆਮ ਆਦਮੀ ਪਾਰਟੀ, ਉਹ ਕਹਿ ਰਹੇ ਕਿ ਇੱਕ ਪਾਰਟੀ ਨੂੰ ਆਉਣ ਨੂੰ ਟਾਈਮ ਲੱਗਦਾ, ਸਮਝਣ ਨੂੰ ਟਾਈਮ ਲੱਗਦਾ, ਉਸ ਤੋਂ ਬਾਅਦ ਜਿਹੜੀ ਐਕਟੀਵਿਟੀ ਸ਼ੁਰੂ ਹੁੰਦੀ ਹੈ, ਲੇਕਿਨ 3 ਸਾਲ ਬਾਅਦ ਹੀ ਸੀ। ਲੇਕਿਨ ਬਾਕੀ ਅਗਰ ਪਾਰਟੀਆਂ ਦੀ ਗੱਲ ਕੀਤੀ ਜਾਵੇ, ਪਿੱਛੇ ਗਠਬੰਧਨ ਦੀ ਰਹੀ ਹੈ, ਕਾਂਗਰਸ ਵੀ ਰਹੀ ਹੈ, ਲੱਗ ਰਿਹਾ ਕੋਈ ਇਸ ਤਰ੍ਹਾਂ ਦੀ ਡਿਵੈਲਪਮੈਂਟ ਹੋ ਪਾ ਰਹੀ ਸੀ ਜਾਂ ਜਿਹੜੇ ਹੁਣ ਨਕੇਲ ਕੱਸੀ ਜਾ ਰਹੀ ਹੈ, ਚਾਹੇ ਨਸ਼ਿਆਂ ਨੂੰ ਲੈ ਕੇ ਡਿਮੋਲੀਸ਼ਨ ਵੀ ਕੀਤੀ ਜਾ ਰਹੀ ਹੈ ਨਸ਼ੇ ਦੇ ਸੌਦਾਗਰਾਂ ਨੂੰ, ਇਸ ਤਰ੍ਹਾਂ ਦਾ ਕਦੇ ਹੋਰ ਪਾਰਟੀ ਨੇ ਕੰਮ ਕੀਤਾ?
ਗੱਲ ਇਹ ਹੈ ਕਿ ਤੇ ਪੇਪਰ ਵਰਕ ਹੈ, ਸਿਰਫ ਕਾਗਜ਼ੀ ਕਾਰਵਾਈ ਹੈ। ਹੁਣ ਯੁੱਧ ਨਸ਼ਿਆਂ ਵਿਰੁੱਧ ਇਹਨਾਂ ਨੇ SMS ਤੇ ਛੇੜਿਆ ਸੀਗਾ, ਮਤਲਬ ਇੱਕ ਬੰਦੇ ਨੂੰ ਦਿਹਾੜੀ 'ਚ 4-4 5-5 ਵਾਰੀ ਆਉਂਦੇ ਸੀਗੇ ਮੈਸੇਜ ਕਿ ਵੀ ਤੁਸੀਂ ਸੂਚਨਾ ਦਿਓ। ਇਹਦਾ ਮਤਲਬ ਇਹ ਹੈ ਕਿ ਤੁਹਾਡੇ ਕੋਲ, ਸਰਕਾਰ ਕੋਲ ਕੋਈ ਰਿਕਾਰਡ ਨਹੀਂ ਮਨਜ਼ੂਰ ਤੁਹਾਡੇ ਕੋਲ ਪਿਆ ਹੋਇਆ ਪੁਰਾਣਾ, ਕੋਈ ਨਹੀਂ ਪਤਾ ਤੁਹਾਨੂੰ, ਇਨਫੋਰਮੇਸ਼ਨ ਕੋਈ ਨਹੀਂ ਹੈ। ਸਰਕਾਰ ਦਾ ਤੁਸੀਂ SMS ਦੁਆਰਾ ਜਿਹੜਾ ਹੈਗਾ ਕਿ ਲੋਕਾਂ ਕੋਲੋਂ ਮੰਗਦੇ ਹੋ, ਫਿਰ ਤੁਸੀਂ ਜਿਹੜਾ ਹੈਗਾ ਜਦੋਂ ਤੁਸੀਂ ਦੇਖੋ 31 ਮਈ ਨੂੰ ਜਿਹੜਾ ਹੈਗਾ ਇਹਨਾਂ ਨੇ ਬੰਦ ਕਰਤਾ, ਤੇ ਫਿਰ ਦੱਸੋ ਮੈਨੂੰ ਇਹ ਰਿਜ਼ਲਟ ਦੱਸ ਦੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ। ਯੁੱਧ ਦਾ ਮਤਲਬ ਹੁੰਦਾ ਜਾਂ ਤਾਂ ਇੱਕ ਬੰਦਾ ਹਾਰਦਾ, ਦੂਜਾ ਜਿੱਤਦਾ, ਤੇ ਉਹਦੇ 'ਚ ਕਾਮਯਾਬ ਕਿਹੜਾ ਹੋਇਆ ਇਹੀ ਦੱਸ ਦੇਣਾ ਅਮਨ ਅਰੋੜਾ ਉਹਨੂੰ।
ਲੇਕਿਨ ਬੀਬੀਐਮਬੀ ਦੀ ਵੀ ਲੜਾਈ,
ਤੇ ਸਵਾਲ ਇਹ ਹੈਗਾ ਕਿ ਵੀ ਆਪਾਂ ਉਦਾਂ ਦੀ ਗੱਲ ਹੀ ਆ ਜਿੱਦਾਂ ਕਹਿੰਦੇ 1000 ਰੁਪਈਆ ਦੇਵਾਂਗੇ ਹਰ ਇੱਕ ਮਹਿਲਾਵਾਂ ਨੂੰ, ਹਾਲੇ ਤੱਕ ਤਾਂ ਮਿਲਿਆ ਨਹੀਂ, ਠੀਕ ਹੈ ਨਾ? ਤੇ ਉਸੇ ਤਰ੍ਹਾਂ ਜਿਹੜਾ ਹੈਗਾ ਆਪਾਂ ਸਿਰਫ ਇੱਕ ਅਖਬਾਰੀ ਜਿਹੜਾ ਹੈ ਨਾ ਪ੍ਰਚਾਰ ਕਰਦੇ ਆ, ਪ੍ਰੋਪੇਗੈਂਡਾ ਕਰਦੇ ਆ, ਖੇਖਣ ਕਰਦੇ ਪਏ ਆ। ਕੋਈ ਨੈਟ ਰਿਜ਼ਲਟ ਜਿਹੜਾ ਹੈਗਾ ਗਰਾਊਂਡ ਦੇ ਉੱਤੇ ਆਮ ਆਦਮੀ ਪਾਰਟੀ ਦੇ 3.5 ਸਾਲ ਹੋ ਗਏ ਸਰਕਾਰ ਨੂੰ, ਉਹ ਨਜ਼ਰ ਨਹੀਂ ਆ ਰਿਹਾ।
ਲੇਕਿਨ ਕਾਲੀਆ ਸਾਹਿਬ, ਸਰਕਾਰਾਂ 'ਚ ਮਤਭੇਦ ਹੋ ਸਕਦੇ ਆ, ਲੇਕਿਨ ਪੰਜਾਬ ਦੀ 3 ਕਰੋੜ ਜਨਤਾ ਲਈ ਕੇਂਦਰ ਸਰਕਾਰ ਕੀ ਕਰਦੀ ਹੈ? ਹੁਣ ਜਦੋਂ ਇੰਡੀਆ ਪਾਕ ਦੀ ਲੜਾਈ ਵੀ ਹੋਈ ਹੈ, ਸਪੈਸ਼ਲ ਪੈਕੇਜ ਮੰਗਿਆ ਗਿਆ, ਹਜੇ ਤੱਕ ਉਹ ਨਹੀਂ ਦਿੱਤਾ ਗਿਆ, ਹੋਰ ਕੀ ਕੀਤਾ ਹੈ?
ਦੇਖੋ ਗੱਲ ਇਹ ਹੈ, ਜਿੱਥੇ ਜਿੱਥੇ ਡਬਲ ਇੰਜਨ ਦੀਆਂ ਸਰਕਾਰਾਂ, ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਪ੍ਰਦੇਸ਼ ਦੀਆਂ ਸਰਕਾਰਾਂ, ਤੁਸੀਂ ਉੱਥੇ ਜਾ ਕੇ ਦੇਖੋ, ਉੱਥੇ ਗੱਲ ਪੂਰੀ ਤਾਂ ਕਰ ਲੈਂਦੇ ਹੋ ਮਹਾਰਾਜ, ਕਿ ਵੀ ਉੱਥੇ ਤੁਸੀਂ ਜਾ ਕੇ ਦੇਖੋ, ਉੱਥੇ ਕਾਨੂੰਨ ਵਿਵਸਥਾ ਬਿਹਤਰ ਹੋਈ ਹੈ, ਉੱਥੇ ਵਿਕਾਸ ਬਿਹਤਰ ਹੋਇਆ ਹੈਗਾ।
ਉੱਥੇ ਤਾਂ ਸੈਂਟਰ 'ਚ ਬੀਜੇਪੀ ਦੀ ਸਰਕਾਰ, ਪਰ ਮਤਲਬ ਕਿ ਜੇ ਅਗਰ ਸਰਕਾਰ ਹੋਏਗੀ ਤੇ ਫੇਰ ਹੀ ਜਿਹੜਾ ਡਿਵੈਲਪਮੈਂਟ ਕੀਤੀ ਜਾਏਗੀ।
ਹੁਣ ਇਹ ਜਿਸ ਢੰਗ ਨਾਲ ਕਰਦੇ ਪਏ ਹੈਗੇ ਆ, ਇਹ ਤਾਂ ਸਿਰਫ ਇੱਕ ਪ੍ਰੋਪੇਗੈਂਡਾ ਸ਼ੋਰ ਹੈ। ਹੁਣ ਤੁਸੀਂ ਜਿਹੜਾ ਭ੍ਰਸ਼ਟਾਚਾਰ ਦੇ ਖਿਲਾਫ ਕਹਿੰਦੇ ਸੀ ਮੁਹਿੰਮ, ਠੀਕ ਹੈ, ਪਹਿਲਾਂ ਤੁਸੀਂ ਵਿਜੇ ਸਿੰਗਲਾ ਨੂੰ ਡਿਸਮਿਸ ਕਰਤਾ, ਉਦੋਂ ਮੁੱਖ ਮੰਤਰੀ ਕਹਿੰਦੇ ਸੀਗੇ ਮੇਰੇ ਕੋਲ ਰਿਕਾਰਡਿੰਗ ਹੈ, ਇਹਨੇ ਇੰਨੇ ਪਰਸੈਂਟ ਜਿਹੜਾ ਹੈਗਾ ਰਿਸ਼ਵਤ ਮੰਗੀ ਹੈ, ਤੇ ਹੁਣ ਕਹਿੰਦੇ ਉਹਨੂੰ ਕਲੀਨ ਚਿੱਟ ਦੇ ਦਿੱਤੀ ਹੈ। ਤੇ ਮੈਨੂੰ ਦੱਸੋ ਕਿ ਫਿਰ ਇਹਦਾ ਮਤਲਬ ਇਹ ਹੈ ਕਿ ਮੁੱਖ ਮੰਤਰੀ ਗਲਤ ਬੋਲਦਾ ਸੀ, ਗਲਤ ਬਿਆਨੀ ਕੀਤੀ ਇਹਨੇ, ਮੁੱਖ ਮੰਤਰੀ ਨੇ ਕਿ ਵੀ ਉਹਦੇ ਕੋਲ ਜਿਹੜੀ ਇਨਫੋਰਮੇਸ਼ਨ ਆਈ ਉਹ ਗਲਤ ਸੀਗੀ। ਇਹਦਾ ਮਤਲਬ ਇਹ ਹੋ ਗਿਆ ਜੀ ਅੱਜ ਤੁਸੀਂ ਕਲੋਜ਼ਰ ਰਿਪੋਰਟ ਫਾਈਲ ਕਰਤੀ ਹੈ ਤੇ ਜਾਂ ਆਪਣਾ ਤੁਹਾਡੀ ਸੁਲ੍ਹਾ ਸਫਾਈ ਹੋ ਗਈ, ਕਿਉਂਕਿ ਤੁਸੀਂ ਮੁੰਡੇ ਦੇ ਵਿਆਹ ਤੇ ਵੀ ਗਏ ਹੈ, ਠੀਕ ਹੈ ਨਾ? ਕਹਿੰਦੇ ਕੁਝ ਔਰ ਵੀ ਹੋ ਗਿਆ ਨੁਮਾਇਆ, ਮੈਂ ਆਪਣਾ ਲਿਖਾ ਮਿਟਾ ਰਹਾ। ਸੋ ਇਹ ਗੱਲਾਂ ਜਿਹੜੀਆਂ ਨਾ ਅੱਜ ਸਾਹਮਣੇ ਜਿਹੜੀਆਂ ਹੈਗੀਆਂ ਆ ਰਹੀਆਂ, ਆਪਾਂ ਭ੍ਰਸ਼ਟਾਚਾਰ ਨਾਲ ਸਮਝੌਤਾ ਕੀਤਾ। ਹੁਣ ਫੌਜਾ ਸਿੰਘ ਸਰਾਰੀ, ਉਹਦਾ ਕੇਸ ਅਮਰ ਰਤਨ ਕੋਟ ਫੱਤੇ ਦਾ, ਠੀਕ ਹੈ, ਕਿ ਵੀ ਉਹ ਭ੍ਰਸ਼ਟਾਚਾਰ ਕਿੱਥੇ ਗਿਆ ਸਾਰਾ? ਉਹ ਖਤਮ ਹੋ ਗਿਆ ਹੁਣ।
ਰਮਨ ਅਰੋੜਾ
ਹੁਣ ਸੁਲ੍ਹਾ ਹੋ ਗਈ, ਉਹ ਸੁਲ੍ਹਾ ਹੋ ਗਈ। ਏਦੀ ਰਮਨ ਅਰੋੜਾ ਦਾ ਵੀ ਜਿਹੜਾ ਹੈਗਾ ਉਹ ਵੀ ਹੋ ਜਾਣਾ ਕਿ ਵੀ ਅਲਟੀਮੇਟਲੀ ਹੋਣਾ ਕੀ ਹੈ, ਉਹਨਾਂ ਕਹਿਣਾ ਸੁਲ੍ਹਾ ਕਰ ਲਈ ਜੀ ਬਸ, ਫਿਰ ਭ੍ਰਸ਼ਟਾਚਾਰ ਖਤਮ ਹੋਈ ਲੜਾਈ। ਸੋ ਇਹ ਗੱਲਾਂ ਤਾਂ ਲੋਕੀ, ਜੇ ਪਬਲਿਕ ਹੈ, ਸਭ ਜਾਣਤੀ ਹੈ। ਇਹ ਸਿਰਫ ਇਹ ਹੁੰਦਾ ਹੈ ਕਿ ਲੋਕਾਂ ਨੂੰ ਤੁਸੀਂ ਝੁਠਲਾਇਆ ਜਾ ਰਿਹਾ, ਤੁਸੀਂ you are smoke screening the reality. ਤੋ ਉਹ ਅਲਟੀਮੇਟਲੀ ਲੋਕ ਜਾਣਦੇ ਆ, ਇਹ ਪਬਲਿਕ ਹੈ, ਸਭ ਜਾਣਤੀ ਹੈ।
ਲੇਕਿਨ ਜੇ ਗੱਲ ਕੀਤੀ ਜਾਵੇ ਤੇ ਭਾਜਪਾ ਦੀ ਰਣਨੀਤੀ ਕੀ ਰਹੇਗੀ? ਭਾਜਪਾ ਇਕਜੁੱਟ ਹੁੰਦੀ ਨਜ਼ਰ ਆ ਰਹੀ ਹੈ? ਕਿਉਂਕਿ ਸਟੇਟਮੈਂਟਾਂ ਵੀ ਵੱਖਰੀਆਂ ਵੱਖਰੀਆਂ ਦੇ, ਰਵਨੀਤ ਬਿੱਟੂ ਕੁਝ ਹੋਰ ਸਟੇਟਮੈਂਟ ਦਿੰਦੇ ਆ, Jakhar ਕੁਝ ਹੋਰ ਦੇ ਰਹੇ ਨੇ, ashwani sharma ਕੁਝ ਹੋਰ ਦੇ ਰਹੇ। ਇਹ ਤੁਹਾਨੂੰ ਵੀ ਪਤਾ ਹੈ ਕਿਉਂਕਿ ਤੁਸੀਂ ਬਹੁਤ ਸੁਲਝੇਦਾਰ ਹੋ, ਬਹੁਤ ਸਾਲਾਂ ਤੋਂ ਰਾਜਨੀਤੀ 'ਚ ਹੋ, ਰਾਜਨੀਤੀ ਨੂੰ ਚੰਗੀ ਤਰ੍ਹਾਂ ਜਾਣਦੇ ਵੀ ਹੋ, ਪੁਰਾਣੇ ਲੀਡਰ ਹੋ ਸਭ ਤੋਂ ਜ਼ਿਆਦਾ ਪੰਜਾਬ ਦੇ। ਲੇਕਿਨ ਤੁਹਾਨੂੰ ਨਹੀਂ ਲੱਗ ਰਿਹਾ ਹੈਗਾ ਕਿ ਅਗਰ ਜਦੋਂ ਕਾਂਗਰਸ ਪਾਰਟੀ ਤੋਂ ਜਿਹੜਾ ਬੀਜੇਪੀ ਦੇ ਵਿੱਚ ਐਂਟਰੀ ਹੋਈ ਲੀਡਰਾਂ ਦੀ, ਤੇ ਉਹਦੇ ਬਾਅਦ ਸਟੇਟਮੈਂਟਾਂ ਵੀ ਚੇਂਜ ਹੋਈਆਂ, ਤੇ ਕਿਤੇ ਨਾ ਕਿਤੇ ਬੀਜੇਪੀ ਬੇਸ਼ੱਕ ਕਹਿੰਦੀ ਹੈ ਕਿ ਇਕਜੁੱਟ ਹੈ, ਪਰ ਪੰਜਾਬ 'ਚ ਨਜ਼ਰ ਨਹੀਂ ਆ ਰਹੀ, ਕਾਰਨ?
ਗੱਲ ਇਹ ਬਿਲਕੁਲ ਇਕਜੁੱਟ ਹੈਗੀ ਹੈ, ਉਹ ਠੀਕ ਹੈ।
ਨਹੀਂ ਨਜ਼ਰ ਆਉਂਦੀ।
ਨਹੀਂ, ਨਜ਼ਰ ਨਹੀਂ ਹੈ, ਬਿਲਕੁਲ ਇਕਜੁੱਟ ਹੈਗੀ ਹੈ। ਸਵਾਲ ਇਹ ਹੈ ਡਿਫਰੈਂਸ ਬਿਆਨ ਜਿਹੜੇ ਦਿੱਤੇ ਆ, ਇੱਕ ਆਪਣਾ ਆਪਣਾ ਐਂਗਲ ਹੈ ਇੱਕ ਪ੍ਰਿਜ਼ਮ ਨੂੰ ਦੇਖਣ ਦਾ, ਸੱਤ ਰੰਗ ਹੁੰਦੇ ਨਾ ਪ੍ਰਿਜ਼ਮ 'ਚ, ਤੋ ਹਰ ਇੱਕ ਦਾ ਆਪਣਾ ਆਪਣਾ ਇੱਕ ਦ੍ਰਿਸ਼ਟੀਕੋਣ ਹੈਗਾ। ਲੇਕਿਨ ਮੈਂ ਸਿਰਫ ਇਹ ਗੱਲ ਕਹੂੰਗਾ ਕਿ ਬਜਾਏ ਕਿ ਵੀ ਪਾਰਟੀ ਦੀ ਨੀਤੀਆਂ ਦੇ ਉੱਤੇ ਕੋਈ ਗੱਲ ਕਰਨ ਦੀ ਗੱਲ ਕਰਨੀ ਹੈ ਤੇ ਉਹ ਤੁਸੀਂ ਪਾਰਟੀ ਪਲੇਟਫਾਰਮ ਤੇ ਕਰਨੀ ਚਾਹੀਦੀ ਹੈ, ਨਾ ਕਿ ਤੁਸੀਂ ਮੀਡੀਆ ਦੁਆਰਾ ਕਨਵੇ ਕਰੋ। ਉਹ ਠੀਕ ਨਹੀਂ, ਉਚਿਤ ਨਹੀਂ ਹੈ। ਮੈਂ ਵੀ ਕੋਈ ਗੱਲ ਕਰਨੀ ਹੈ, ਮੇਰਾ ਹੋ ਸਕਦਾ ਕਿ ਵੀ ਕੋਈ ਗੱਲ ਦੇ ਉੱਤੇ ਡਿਫਰੈਂਸ ਓਪੀਨੀਅਨ ਹੋਵੇ, ਮੇਰੀ ਰਾਏ ਵੱਖਰੀ ਹੋਵੇ, ਮੈਂ ਜਾ ਕੇ ਪਾਰਟੀ ਫੋਰਮ ਦੇ ਉੱਤੇ ਗੱਲ ਕਰਦਾ ਉਸ ਗੱਲ ਨੂੰ, ਨਾ ਕਿ ਮੈਂ ਮੀਡੀਅਮ ਦੇ ਮਾਧਿਅਮ ਦੇ ਦੁਆਰਾ ਗੱਲ ਕਰਦਾ।
ਤੇ akali dal ਨੂੰ ਹੁਣ ਤੁਸੀਂ ਕਿਵੇਂ ਦੇਖਦੇ ਹੋ? ਮਜੀਠੀਆ ਨੂੰ ਜਿਹੜਾ ਸਰਕਾਰ ਵੱਲੋਂ ਵਿਜੀਲੈਂਸ ਵਿਭਾਗ ਦੀ ਕਾਰਵਾਈ ਦੇ ਬਾਅਦ ਜੇਲ੍ਹ ਦੇ ਵਿੱਚ ਭੇਜਿਆ ਗਿਆ ਹੈ। sukhbir badal ਹਜੇ ਬੇਸ਼ੱਕ ਰੌਲਾ ਪਾ ਰਹੇ ਨੇ, akali dal ਜਿਹੜਾ ਮੁੜ ਜੋੜ ਇਕੱਠਾ ਹੁੰਦਾ ਨਜ਼ਰ ਆਉਂਦਾ, ਕਿਉਂਕਿ ਦੋ ਗੁੱਟ ਉਹਨਾਂ ਦੇ ਬਣ ਚੁੱਕੇ, ਇੱਕ ਬਾਗੀ ਧੜਾ ਬਣਿਆ, ਇੱਕ akali dal ਧੜਾ। ਲੱਗ ਰਿਹਾ ਹੈਗਾ ਅਗਰ ਇਹ ਇਕੱਠੇ ਹੋਊਗੇ ਤੇ ਫੇਰ ਕਿਤੇ ਜਾ ਕੇ ਗਠਬੰਧਨ ਦੀ ਆਸ ਹੋਏਗੀ। ਵੈਸੇ ਲੱਗ ਰਿਹਾ ਕਿ ਹੋ ਪਾਏਗਾ?
ਦੇਖੋ, ਸ਼੍ਰੋਮਣੀ akali dal ਪਹਿਲਾਂ ਆਪਣੇ ਆਪ ਨੂੰ ਸੰਭਾਲੇ, ਮੈਂ ਤੇ ਇੱਕੋ ਹੀ ਗੱਲ ਕਵਾਂਗਾ, ਠੀਕ ਹੈ ਨਾ? ਫਿਰ ਰਾਜਨੀਤੀ ਦੇ ਵਿੱਚ ਜਿਹੜਾ ਉਹਦਾ ਅਸਰ ਪੈਦਾ ਹੁੰਦਾ ਹੈ। ਜਦੋਂ ਆਪ ਹੀ ਬਿਖਰੇ ਹੁੰਦੇ ਆ ਤੇ ਉਹਦਾ ਅਸਰ ਨਹੀਂ ਹੁੰਦਾ ਹੈ। ਮੇਰੀ ਤੇ ਇੰਨੀ ਗੱਲ।
ਨਹੀਂ, ਗਠਬੰਧਨ ਹੋਏਗਾ 27 ਤੋਂ ਪਹਿਲਾਂ? ਨਹੀਂ ਹੋਏਗਾ?
ਮੈਂ ਤਾਂ ਤੁਹਾਨੂੰ ਦੱਸਿਆ, ਜਿੱਥੇ ਤੱਕ ਸਵਾਲ ਗਠਬੰਧਨ ਦਾ ਤਾਲੁਕ ਹੈਗਾ, ਭਾਰਤੀ ਜਨਤਾ ਪਾਰਟੀ ਦਾ 22 ਤੋਂ ਇਹ ਫੈਸਲਾ ਹੈ ਕਿ ਭਾਰਤੀ ਜਨਤਾ ਪਾਰਟੀ ਇਕੱਲੇ ਚੁਣਾਵ ਲੜੇਗੀ।
ਬਿਲਕੁਲ, ਸੋ ਇਹ ਸਨ ਭਾਜਪਾ ਸੀਨੀਅਰ ਨੇਤਾ Manoranjan Kalia, ਇਹਨਾਂ ਨਾਲ ਗੱਲਬਾਤ ਕੀਤੀ ਹੈ। ਹਾਲਾਂਕਿ ਇਹਨਾਂ ਨੇ ਜਿਹੜਾ ਪੰਜਾਬ ਸਰਕਾਰ ਤੇ ਨਿਸ਼ਾਨੇ ਜ਼ਰੂਰ ਸਾਧੇ ਨੇ, ਲੇਕਿਨ ਇਹ ਵੀ ਮੰਨਿਆ ਕਿ ਸ਼੍ਰੋਮਣੀ akali dal ਜਿਹੜਾ ਇਹ ਰਾਜਨੀਤੀ ਸਤਰ ਤੇ ਪੂਰੀ ਤਰ੍ਹਾਂ ਐਕਟਿਵ ਨਹੀਂ ਹੈ ਔਰ ਕਿਉਂਕਿ ਉਹਨਾਂ ਨੂੰ ਮਜ਼ਬੂਤ ਹੋਣ ਦੀ ਲੋੜ ਹੈ। ਉੱਥੇ ਹੀ ਜਿਹੜਾ ਉਹਨਾਂ ਨੇ ਇਹ ਵੀ ਕਿਹਾ ਕਿ ਬੇਸ਼ੱਕ ਭਾਜਪਾ ਨੇਤਾਵਾਂ ਵੱਲੋਂ ਅਲੱਗ-ਅਲੱਗ ਸਟੇਟਮੈਂਟਾਂ ਦਿੱਤੀਆਂ ਜਾ ਰਹੀਆਂ, ਲੇਕਿਨ ਫਿਰ ਵੀ ਭਾਜਪਾ ਇਕਜੁੱਟ ਹੈ। ਪਰ ਆਉਣ ਵਾਲਾ ਸਮਾਂ ਦੱਸੇਗਾ ਕਿ ਹੁਣ ਅੱਗੇ ਕਿਵੇਂ ਦੀ ਰਣਨੀਤੀ ਰਹੇਗੀ, ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਭਾਜਪਾ ਅੱਗੇ ਪੰਜਾਬ ਦੇ ਲੋਕਾਂ ਲਈ ਕੀ ਕਰਦੀ ਹੈ, ਜਾਂ ਕੇਂਦਰ ਸਰਕਾਰ ਜਿਹੜੀ ਇਸ ਸਮੇਂ ਭਾਜਪਾ ਦੀ ਹੈ ਉੱਥੇ ਚੱਲ ਰਹੀ, ਉਹਨਾਂ ਵੱਲੋਂ ਪੰਜਾਬ ਲਈ ਕੀ ਸਪੈਸ਼ਲ ਅੱਗੇ ਮੁਹਿੰਮ ਕੀਤੀ ਜਾਏਗੀ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਸੌਰਵ ਖੰਨਾ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।